ਸਤਿ ਸ੍ਰੀ ਅਕਾਲ ਤੇ ਸਵਾਗਤ ਹੈ ਜੀ। ਅੱਜ ਆਪਾਂ ਗੱਲ ਕਰਾਂਗੇ ਸਮੁੰਦਰ ਦੇ ਇੱਕ ਬਹੁਤ ਹੀ ਦਿਲਚਸਪ ਜੀਵ ਬਾਰੇ। ਬੜਾ ਸ਼ਾਂਤ ਜਿਹਾ ਜੀਵ ਹੈ ਤੇ ਲੋਕ ਇਹਨੂੰ ਨਾ ਪਿਆਰ ਨਾਲ ਸਮੁੰਦਰੀ ਗਾਂ ਵੀ ਕਹਿ ਦਿੰਦੇ ਨੇ। ਕਈ ਤਾਂ ਸਮੁੰਦਰ ਦਾ ਮਾਲੀ ਵੀ ਆਖਦੇ ਨੇ।
ਹਾਂਜੀ, ਬਿਲਕੁਲ, Dugong ਦੀ ਗੱਲ ਕਰ ਰਹੇ ਹੋ।
ਹਾਂ, Dugong. ਤੇ ਅੱਜ ਖਾਸ ਗੱਲ ਇਹ ਵਾ ਕਿ ਭਾਰਤ 'ਚ ਇਹਨੂੰ ਬਚਾਉਣ ਲਈ ਇੱਕ ਜਗ੍ਹਾ ਬਣਾਈ ਗਈ ਸੀ, ਉਹਨੂੰ ਹੁਣ ਦੁਨੀਆ ਭਰ 'ਚ ਪਛਾਣ ਮਿਲ ਗਈ ਹੈ। ਅਸੀਂ tamil nadu ਦੀ ਪਾਕ ਖਾੜੀ 'ਚ ਬਣੇ ਭਾਰਤ ਦੇ ਪਹਿਲੇ Dugong ਸੰਭਾਲ ਰਿਜ਼ਰਵ ਦੀ ਗੱਲ ਕਰ ਰਹੇ ਹਾਂ। ਉਹਨੂੰ ਹੁਣੇ ਜਿਹੇ I U C N ਨੇ ਮਾਨਤਾ ਦਿੱਤੀ ਹੈ।
ਹਾਂਜੀ, I U C N ਯਾਨੀ International Union for Conservation of Nature.
Dugong ਕਿਉਂ ਜ਼ਰੂਰੀ ਨੇ, ਕੀ ਖਤਰੇ ਨੇ ਇਹਨਾਂ ਨੂੰ, ਤੇ ਆ ਜਿਹੜੀ I U C N ਦੀ ਮਾਨਤਾ ਮਿਲੀ ਹੈ, ਇਹਦਾ ਅਸਲ ਮਤਲਬ ਕੀ ਨਿਕਲਦਾ ਹੈ? ਚਲੋ ਫਿਰ ਕਰੀਏ ਸ਼ੁਰੂ। ਤਾਂ ਸਭ ਤੋਂ ਪਹਿਲਾਂ ਆਹੀ ਰਿਜ਼ਰਵ ਦੀ ਗੱਲ ਕਰਦੇ ਹਾਂ। ਇਹ ਹੈ ਕੀ ਅਸਲ 'ਚ, ਕਦੋਂ ਬਣਿਆ, ਕਿੱਥੇ ਬਣਿਆ?
ਹਾਂਜੀ, ਦੇਖੋ, ਇਹ ਰਿਜ਼ਰਵ ਭਾਰਤ ਲਈ ਖਾਸ ਕਰਕੇ ਸਮੁੰਦਰੀ ਜੀਵਾਂ ਨੂੰ ਬਚਾਉਣ ਲਈ ਇੱਕ ਬਹੁਤ ਜ਼ਰੂਰੀ ਕਦਮ ਹੈ। ਇਹਨੂੰ tamil nadu ਸਰਕਾਰ ਨੇ ਅ, ਸਪਟੈਂਬਰ ਦੋ ਹਜ਼ਾਰ ਬਾਈ ਵਿੱਚ, ਹਾਂ, ਸਪਟੈਂਬਰ ਦੋ ਹਜ਼ਾਰ ਬਾਈ ਚ ਨੋਟੀਫਾਈ ਕੀਤਾ ਸੀ।
ਅੱਛਾ, ਦੋ ਹਜ਼ਾਰ ਬਾਈ 'ਚ।
ਹਾਂਜੀ, ਤੇ ਕਾਨੂੰਨੀ ਤੌਰ ਤੇ ਜਿਹੜਾ ਆਪਣਾ wild ਲਾਈਫ ਪ੍ਰੋਟੈਕਸ਼ਨ ਐਕਟ ਉੱਨੀ ਸੌ ਬਹੱਤਰ ਹੈ ਨਾ, ਉਹਦੇ ਤਹਿਤ ਬਣਿਆ ਹੈ।
ਹੂੰ
ਇਹ ਹੈਗਾ ਹੈ ਉੱਤਰੀ ਪਾਕ ਖਾੜੀ 'ਚ tamil nadu ਦੇ ਤੱਟ ਨਾਲ, ਤੇ ਇਹਦਾ ਏਰੀਆ ਉਹ ਹੈਗਾ ਹੈ ਚਾਰ ਸੌ ਅਠਤਾਲੀ ਪੁਆਇੰਟ ਚੌਂਤੀ ਵਰਗ ਕਿਲੋਮੀਟਰ।
ਚਾਰ ਸੌ ਅਠਤਾਲੀ ਵਰਗ ਕਿਲੋਮੀਟਰ, ਕਾਫੀ ਕੋਈ ਵੱਡਾ ਇਲਾਕਾ ਹੋ ਗਿਆ ਸਮੁੰਦਰ 'ਚ। ਇਹਦੀ ਕੋਈ ਖਾਸ ਵਜ੍ਹਾ? ਮੈਂ ਸੁਣਿਆ ਸੀ ਇੱਥੇ ਸਮੁੰਦਰੀ ਘਾਹ ਬਹੁਤ ਹੈ।
ਹਾਂ, ਤੁਸੀਂ ਬਿਲਕੁਲ ਸਹੀ ਸੁਣਿਆ ਹੈ। ਇਹੀ ਇਹਦੀ ਸਭ ਤੋਂ ਵੱਡੀ ਖਾਸੀਅਤ ਹੈ, ਇਹ ਕਹਿ ਲਓ। ਇੱਥੇ ਨਾ ਬਾਰਾਂ ਹਜ਼ਾਰ ਦੋ ਸੌ ਪੰਜਾਹ ਹੈਕਟੇਅਰ ਤੋਂ ਵੀ ਜ਼ਿਆਦਾ ਇਲਾਕੇ 'ਚ ਸਮੁੰਦਰੀ ਘਾਹ ਦੇ ਬਹੁਤ ਸੰਘਣੇ ਵਧੀਆ ਮੈਦਾਨ ਨੇ।
ਬਾਰਾਂ ਹਜ਼ਾਰ ਹੈਕਟੇਅਰ ਤੋਂ ਵੱਧ?
ਹਾਂਜੀ, ਤੇ ਇਹ ਘਾਹ ਸਿਰਫ Dugong ਦਾ ਖਾਣਾ ਹੀ ਨਹੀਂ ਹੈ, ਇਹਦੀ ਵਾਤਾਵਰਣ ਲਈ ਬਹੁਤ ਵੱਡੀ ਭੂਮਿਕਾ ਹੈ। ਇਹ ਮੈਦਾਨ ਕਾਰਬਨ ਡਾਈਆਕਸਾਈਡ ਨੂੰ ਸੋਖ ਕੇ ਨਾ ਸਮੁੰਦਰ 'ਚ ਜਮ੍ਹਾਂ ਕਰਦੇ ਨੇ।
ਅੱਛਾ, ਕਾਰਬਨ ਸਿੰਕ ਵਾਂਗ।
ਤੇ ਹੋਰ ਤਾਂ ਹੋਰ, ਕਈ ਤਰ੍ਹਾਂ ਦੀਆਂ ਮੱਛੀਆਂ, ਘੋਗੇ, ਹੋਰ ਸਮੁੰਦਰੀ ਜੀਵਾਂ ਲਈ ਇਹ ਬੱਚੇ ਪੈਦਾ ਕਰਨ ਦੀ ਜਗ੍ਹਾ ਵੀ ਨੇ, ਮਤਲਬ ਨਰਸਰੀ ਦਾ ਕੰਮ ਕਰਦੇ ਨੇ।
ਹੂੰ
ਸੋ ਅਸਲ ਵਿੱਚ ਇਹ ਰਿਜ਼ਰਵ ਇੱਕ ਪੂਰੇ ਈਕੋਸਿਸਟਮ, ਪੂਰੇ ਵਾਤਾਵਰਣ ਪ੍ਰਣਾਲੀ ਦੀ ਰਾਖੀ ਕਰ ਰਿਹਾ, ਭਾਵੇਂ ਨਾਮ Dugong ਦਾ।
ਵਾਹ, ਮਤਲਬ ਇੱਕ ਚੀਜ਼ ਨੂੰ ਬਚਾਉਂਦੇ ਹੋਏ ਕਿੰਨੀਆਂ ਸਾਰੀਆਂ ਚੀਜ਼ਾਂ ਨੂੰ ਫਾਇਦਾ ਹੋ ਰਿਹਾ। ਕਮਾਲ ਹੈ। ਤਾਂ ਫਿਰ ਆਪਾਂ ਇਸ ਰਿਜ਼ਰਵ ਦੇ ਮੁੱਖ ਸਿਤਾਰੇ Dugong ਬਾਰੇ ਥੋੜੀ ਗੱਲ ਕਰੀਏ। ਇਹ ਕਿਹੋ ਜਿਹੇ ਹੁੰਦੇ ਨੇ ਤੇ ਆ ਸਮੁੰਦਰੀ ਗਾਂ ਵਾਲਾ ਨਾਂ ਕਿਉਂ ਪਿਆ ਇਹਨਾਂ ਦਾ?
ਹਾਂਜੀ, Dugong, ਇਹਦਾ ਸਾਇੰਟਿਫਿਕ ਨਾਂ ਤਾਂ Dugong ਡੁਗੋਨ ਹੈ। ਇਹ ਵੱਡਾ ਸਮੁੰਦਰੀ ਜੀਵ ਹੈ ਤੇ ਪੂਰੀ ਤਰ੍ਹਾਂ ਸ਼ਾਕਾਹਾਰੀ, ਸਿਰਫ ਘਾਹ ਖਾਂਦਾ ਹੈ। ਵੈਸੇ ਤਾਂ ਇਹ ਹਾਥੀਆਂ ਦੇ ਦੂਰ ਦੇ ਰਿਸ਼ਤੇਦਾਰ ਮੰਨੇ ਜਾਂਦੇ ਨੇ, ਪਰ ਸਮੁੰਦਰ 'ਚ ਇਹਨਾਂ ਦੇ ਸਭ ਤੋਂ ਨੇੜੇ ਦੇ ਰਿਸ਼ਤੇਦਾਰ ਨੇ ਮੈਨੇਟੀਜ਼।
ਅੱਛਾ।
ਤੇ ਜੇ ਇਹਦਾ ਸਰੀਰ ਭਾਰਾ ਜਿਹਾ ਹੁੰਦਾ, ਐਂ ਕਹਿ ਲਓ ਤਾਰਪੀਡੋ ਵਰਗਾ, ਚਮੜੀ ਮੋਟੀ, ਭੂਰੇ ਸਲੇਟੀ ਜਿਹੇ ਰੰਗ ਦੀ। ਅੱਗੇ ਦੇ ਪੈਰ ਜਿਹੇ ਹੁੰਦੇ ਨੇ ਫਲਿੱਪਰ ਵਰਗੇ, ਉਹਨਾਂ ਨਾਲ ਤੈਰਦੇ ਨੇ ਜਾਂ ਸਮੁੰਦਰ ਦੇ ਤਲ ਤੇ ਚੱਲਦੇ ਨੇ। ਪਿੱਛੇ ਲੱਤਾਂ ਨਹੀਂ, ਬਸ ਇੱਕ ਚੌੜੀ ਜਿਹੀ ਪੂਛ ਹੁੰਦੀ ਹੈ, ਡਾਲਫਿਨ ਵਰਗੀ, ਦੋ ਫਾੜ, ਉਹਦੇ ਨਾਲ ਅੱਗੇ ਵੱਧਦੇ ਨੇ।
ਠੀਕ ਹੈ।
ਤੇ ਸਮੁੰਦਰੀ ਗਾਂ ਤਾਂ ਕਹਿੰਦੇ ਨੇ ਕਿਉਂਕਿ ਇਹ ਬਹੁਤ ਸ਼ਾਂਤ ਸੁਭਾਅ ਦੇ ਨੇ, ਤੇ ਜਿਵੇਂ ਜ਼ਮੀਨ ਤੇ ਗਾਵਾਂ ਹੌਲੀ-ਹੌਲੀ ਘਾਹ ਚਰਦੀਆਂ ਰਹਿੰਦੀਆਂ, ਉਵੇਂ ਸਮੁੰਦਰ 'ਚ ਹੌਲੀ-ਹੌਲੀ ਸਮੁੰਦਰੀ ਘਾਹ ਚਰਦੇ ਰਹਿੰਦੇ ਨੇ।
ਸਮਝ ਗਿਆ। ਬੜਾ ਦਿਲਚਸਪ ਹੈ, ਪਰ ਇੱਕ ਹੋਰ ਨਾਂ ਵੀ ਤਾਂ ਹੈਗਾ, ਸਮੁੰਦਰ ਦਾ ਮਾਲੀ। ਇਹਦੇ ਪਿੱਛੇ ਕੀ ਗੱਲ ਹੈ? ਇੱਕ ਜਾਨਵਰ ਮਾਲੀ ਕਿਵੇਂ ਹੋ ਸਕਦਾ ਹੈ?
ਦੇਖੋ, ਇਹ ਨਾਂ ਨਾ ਇਹਨਾਂ ਦੇ ਖਾਣ ਦੇ ਤਰੀਕੇ ਕਰਕੇ ਪਿਆ, ਤੇ ਇਹ ਇਹਨਾਂ ਦੀ ਵਾਤਾਵਰਣ ਲਈ ਮਹੱਤਤਾ ਨੂੰ ਬੜੇ ਸੋਹਣੇ ਢੰਗ ਨਾਲ ਦੱਸਦਾ ਹੈ। ਇੱਕ ਵੱਡਾ Dugong ਇੱਕ ਦਿਨ 'ਚ ਤੀਹ ਤੋਂ ਚਾਲੀ ਕਿਲੋ ਤੱਕ ਸਮੁੰਦਰੀ ਘਾਹ ਖਾ ਜਾਂਦਾ ਹੈ।
ਚਾਲੀ ਕਿਲੋ ਰੋਜ਼ ਦਾ?
ਹਾਂਜੀ, ਰੋਜ਼ ਦਾ। ਤੇ ਜਦੋਂ ਇਹ ਇੰਨਾ ਘਾਹ ਚਰਦੇ ਨੇ ਤਾਂ ਇਹ ਇੱਕ ਤਰ੍ਹਾਂ ਨਾਲ ਸਮੁੰਦਰੀ ਘਾਹ ਦੇ ਮੈਦਾਨਾਂ ਦੀ ਨਾ ਕਟਾਈ ਜਾਂ ਸਫਾਈ ਕਰ ਰਹੇ ਹੁੰਦੇ ਨੇ। ਇਹ ਘਾਹ ਨੂੰ ਜੜ੍ਹਾਂ ਸਮੇਤ ਪੁੱਟ ਕੇ ਖਾਂਦੇ ਨੇ। ਉਹਦੇ ਨਾਲ ਕੀ ਹੁੰਦਾ ਕਿ ਪੁਰਾਣਾ ਘੱਟ ਪੌਸ਼ਟਿਕ ਘਾਹ ਹਟ ਜਾਂਦਾ ਹੈ ਤੇ ਨਵੇਂ ਤੇਜ਼ੀ ਨਾਲ ਵਧਣ ਵਾਲੇ ਘਾਹ ਨੂੰ ਥਾਂ ਮਿਲਦੀ ਹੈ।
ਅੱਛਾ, ਐਂ ਕਹਿ ਲਓ ਪ੍ਰੂਨਿੰਗ ਕਰਦੇ ਨੇ।
ਹਾਂ, ਕੁਝ ਉਸੇ ਤਰ੍ਹਾਂ। ਇਸ ਤਰ੍ਹਾਂ ਉਹਨਾਂ ਦੇ ਚਰਨ ਨਾਲ ਇਹ ਮੈਦਾਨ ਸਿਹਤਮੰਦ ਰਹਿੰਦੇ ਨੇ, ਉਪਜਾਊ ਰਹਿੰਦੇ ਨੇ, ਬਿਲਕੁਲ ਜਿਵੇਂ ਕੋਈ ਮਾਲੀ ਆਪਣੇ ਬਾਗ ਦੀ ਦੇਖਭਾਲ ਕਰਦਾ ਹੈ। ਫਿਰ ਇਹ ਸਿਹਤਮੰਦ ਮੈਦਾਨ ਮੱਛੀਆਂ ਤੇ ਹੋਰ ਜੀਵਾਂ ਲਈ ਵਧੀਆ ਘਰ ਬਣਦੇ ਨੇ। ਇਸ ਨਾਲ ਪੂਰੇ ਤੱਟ ਦੇ ਇਲਾਕੇ ਦੀ ਸਿਹਤ ਵਧੀਆ ਰਹਿੰਦੀ ਹੈ।
ਵਾਹ, ਇਹ ਤਾਂ ਬਹੁਤ ਹੀ ਵਧੀਆ ਗੱਲ ਹੈ। ਕੁਦਰਤ ਦੇ ਕੰਮ ਕਰਨ ਦੇ ਤਰੀਕੇ ਵੀ ਕਮਾਲ ਦੇ ਨੇ। ਤਾਂ ਭਾਰਤ ਵਿੱਚ ਇਹ ਸ਼ਾਨਦਾਰ ਮਾਲੀ ਸਿਰਫ ਪਾਕ ਖਾੜੀ 'ਚ ਹੀ ਮਿਲਦੇ ਨੇ ਜਾਂ ਹੋਰ ਵੀ ਕਿਤੇ ਨੇ?
ਦੇਖੋ, ਪਾਕ ਖਾੜੀ ਹੁਣ ਸਭ ਤੋਂ ਮਹੱਤਵਪੂਰਨ ਇਲਾਕਾ ਮੰਨਿਆ ਜਾਂਦਾ ਹੈ, ਖਾਸ ਕਰਕੇ ਮੇਨਲੈਂਡ ਇੰਡੀਆ 'ਚ। ਪਰ ਇਸ ਤੋਂ ਇਲਾਵਾ ਕੁਝ ਹੋਰ ਥਾਵਾਂ ਤੇ ਵੀ ਮਿਲਦੇ ਨੇ, ਜਿਵੇਂ tamil nadu ਦੇ ਦੱਖਣੀ ਤੱਟ ਤੇ ਮੰਨਾਰ ਦੀ ਖਾੜੀ ਹੈ।
ਹਾਂਜੀ।
ਗੁਜਰਾਤ ਵਿੱਚ ਕੱਛ ਦੀ ਖਾੜੀ ਤੇ ਆਪਣੇ ਅੰਡੇਮਾਨ ਤੇ ਨਿਕੋਬਾਰ ਟਾਪੂ, ਉੱਥੇ ਵੀ ਨੇ।
ਹੂੰ। ਅੱਛਾ, ਅੰਡੇਮਾਨ 'ਚ ਵੀ?
ਹਾਂਜੀ, ਇਹਨਾਂ ਸਾਰੀਆਂ ਥਾਵਾਂ 'ਚ ਕੁਝ ਗੱਲਾਂ ਸਾਂਝੀਆਂ ਨੇ। ਇਹ ਗਰਮ, ਘੱਟ ਡੂੰਘੇ, ਆਮ ਤੌਰ ਤੇ ਦਸ ਮੀਟਰ ਤੋਂ ਘੱਟ ਡੂੰਘੇ ਪਾਣੀ ਹੁੰਦੇ ਨੇ, ਸ਼ਾਂਤ ਹੁੰਦੇ ਨੇ, ਜਿੱਥੇ ਸਮੁੰਦਰ ਦੇ ਤਲ ਤੱਕ ਸੂਰਜ ਦੀ ਰੌਸ਼ਨੀ ਪਹੁੰਚ ਸਕੇ, ਤਾਂ ਕਿ ਸਮੁੰਦਰੀ ਘਾਹ ਵਧੀਆ ਉੱਗ ਸਕੇ। ਇਹਨਾਂ ਨੂੰ ਘਾਹ ਬਹੁਤ ਚਾਹੀਦਾ।
ਤੇ ਸ਼ਾਂਤ ਇਲਾਕੇ ਪਸੰਦ ਨੇ ਇਹਨਾਂ ਨੂੰ?
ਹਾਂ, ਬਹੁਤ ਸ਼ਰਮੀਲੇ ਹੁੰਦੇ ਨੇ। ਸ਼ਾਂਤ, ਸੁਰੱਖਿਅਤ ਇਲਾਕਿਆਂ 'ਚ ਰਹਿਣਾ ਪਸੰਦ ਕਰਦੇ ਨੇ, ਜਿੱਥੇ ਖਾਣਾ ਵੀ ਆਰਾਮ ਨਾਲ ਮਿਲੇ।
ਇੰਨੇ ਸ਼ਾਂਤ, ਸ਼ਰਮੀਲੇ, ਵਾਤਾਵਰਣ ਲਈ ਫਾਇਦੇਮੰਦ, ਫਿਰ ਵੀ ਆਪਾਂ ਸੁਣਦੇ ਹਾਂ ਕਿ ਇਹਨਾਂ ਦੀ ਗਿਣਤੀ ਘਟ ਰਹੀ ਹੈ। ਕੀ ਮੁਸੀਬਤਾਂ ਇਹਨਾਂ ਵਿਚਾਰਿਆਂ ਨੂੰ? ਕੀ ਖਤਰੇ ਨੇ?
ਹਾਂ, ਬਦਕਿਸਮਤੀ ਨਾਲ ਇਹ ਸੱਚ ਹੈ। ਇਹਨਾਂ ਦੀ ਗਿਣਤੀ ਘਟੀ ਹੈ, ਦੁਨੀਆ ਭਰ 'ਚ ਵੀ ਤੇ ਭਾਰਤ 'ਚ ਵੀ। ਕਾਰਨ ਕਈ ਨੇ ਤੇ ਜ਼ਿਆਦਾਤਰ ਮਨੁੱਖੀ ਕੰਮਾਂ ਕਰਕੇ। ਪਹਿਲਾਂ ਤਾਂ ਇਹਨਾਂ ਦਾ ਸ਼ਿਕਾਰ ਬਹੁਤ ਹੋਇਆ।
ਮਾਸ ਲਈ, ਤੇਲ ਲਈ। ਭਾਵੇਂ ਇਹ ਹੁਣ ਕਾਨੂੰਨ ਬਣ ਗਏ, ਪਰ ਗੈਰ ਕਾਨੂੰਨੀ ਸ਼ਿਕਾਰ ਅਜੇ ਵੀ ਕਿਤੇ-ਕਿਤੇ ਹੁੰਦਾ ਹੈ। ਇੱਕ ਹੋਰ ਵੱਡਾ ਖਤਰਾ ਹੈਗਾ ਹੈ ਬਾਈ ਕੈਚ, ਮਤਲਬ ਮੱਛੀਆਂ ਫੜਨ ਵਾਲੇ ਜਾਲਾਂ 'ਚ, ਖਾਸ ਕਰਕੇ ਵੱਡੇ ਟਰੋਲਰਾਂ ਦੇ ਜਾਲਾਂ 'ਚ ਇਹ ਗਲਤੀ ਨਾਲ ਫਸ ਜਾਂਦੇ ਨੇ।
ਅੱਛਾ, ਅਣਚਾਹੇ ਫਸ ਜਾਂਦੇ ਨੇ।
ਹਾਂਜੀ, ਤੇ ਕਿਉਂਕਿ ਇਹ ਹੌਲੀ ਤੈਰਦੇ ਨੇ ਤੇ ਸਾਹ ਲੈਣ ਲਈ ਉੱਪਰ ਆਣਾ ਪੈਂਦਾ ਹੈ, ਜਾਲ 'ਚ ਫਸ ਕੇ ਅਕਸਰ ਡੁੱਬ ਜਾਂਦੇ ਨੇ। ਤੀਜਾ, ਸਮੁੰਦਰ 'ਚ ਆਵਾਜਾਈ ਵੱਧ ਗਈ ਹੈ, ਕਿਸ਼ਤੀਆਂ ਨਾਲ, ਛੋਟੇ ਜਹਾਜ਼ਾਂ ਨਾਲ ਟਕਰਾ ਜਾਂਦੇ ਨੇ, ਉਹ ਵੀ ਇਹਨਾਂ ਲਈ ਜਾਨਲੇਵਾ ਹੁੰਦਾ ਹੈ।
ਠੀਕ ਹੈ।
ਪਰ ਸ਼ਾਇਦ ਸਭ ਤੋਂ ਵੱਡਾ ਖਤਰਾ ਲੰਬੇ ਸਮੇਂ ਦਾ, ਉਹ ਹੈਗਾ ਹੈ ਇਹਨਾਂ ਦੇ ਘਰ ਦਾ, ਯਾਨੀ ਸਮੁੰਦਰੀ ਘਾਹ ਦੇ ਮੈਦਾਨਾਂ ਦਾ ਖਤਮ ਹੋਣਾ ਜਾਂ ਖਰਾਬ ਹੋਣਾ।
ਓਹੋ।
ਇਹ ਕਈ ਕਾਰਨਾਂ ਕਰਕੇ ਹੋ ਰਿਹਾ ਹੈ, ਜਿਵੇਂ ਤੱਟਾਂ ਤੇ ਕੰਸਟਰਕਸ਼ਨ ਵੱਧ ਗਈ, ਪਾਣੀ ਨੂੰ ਖਰਾਬ ਕਰਦਾ, ਤੇ ਮੱਛੀਆਂ ਫੜਨ ਦੇ ਕੁਝ ਤਰੀਕੇ, ਜਿਵੇਂ ਤਲ ਟਰੋਲਿੰਗ, ਉਹ ਵੀ ਘਾਹ ਦੇ ਮੈਦਾਨਾਂ ਨੂੰ ਉਜਾੜ ਦਿੰਦੇ ਨੇ।
ਹੂੰ
ਜਦੋਂ ਇਹਨਾਂ ਦਾ ਖਾਣਾ ਤੇ ਘਰ ਹੀ ਨਹੀਂ ਰਹੇਗਾ, ਫਿਰ ਇਹਨਾਂ ਦਾ ਬਚਣਾ ਬਹੁਤ ਔਖਾ ਹੋ ਜਾਂਦਾ ਹੈ। ਸਿੱਧਾ ਜਿਹਾ ਹਿਸਾਬ ਹੈ।
ਇਹ ਤਾਂ ਸੱਚਮੁੱਚ ਚਿੰਤਾ ਵਾਲੀ ਗੱਲ ਹੈ, ਖਾਸ ਕਰਕੇ ਇਹ ਕਿ ਉਹਨਾਂ ਦਾ ਭੋਜਨ ਤੇ ਘਰ ਹੀ ਖਤਰੇ 'ਚ ਹੈ। ਤਾਂ ਇਹਨਾਂ ਖਤਰਿਆਂ ਨੂੰ ਦੇਖਦੇ ਹੋਏ ਕਾਨੂੰਨੀ ਤੌਰ ਤੇ ਕੀ ਸਟੇਟਸ ਹੈ ਇਹਨਾਂ ਦਾ? ਮਤਲਬ ਕਿੰਨਾ ਕੁ ਖਤਰਾ ਮੰਨਿਆ ਜਾਂਦਾ ਇਹਨਾਂ ਨੂੰ?
ਹਾਂ, ਇਹਨਾਂ ਖਤਰਿਆਂ ਕਰਕੇ ਹੀ ਇਹਨਾਂ ਦੀ ਸੁਰੱਖਿਆ ਬਹੁਤ ਜ਼ਰੂਰੀ ਸਮਝੀ ਜਾਂਦੀ ਹੈ। ਦੁਨੀਆ ਭਰ 'ਚ I U C N ਨੇ,
ਹਾਂ, ਉਹੀ ਜਿਨ੍ਹਾਂ ਨੂੰ ਹੁਣ ਮਾਨਤਾ ਦਿੱਤੀ ਹੈ।
ਹਾਂਜੀ, ਉਹੀ ਸੰਸਥਾ, ਉਹਨਾਂ ਨੇ Dugong ਨੂੰ ਆਪਣੀ ਰੈੱਡ ਲਿਸਟ ਵਿੱਚ ਕਮਜ਼ੋਰ ਯਾਨੀ ਵਲਨਰੇਬਲ ਵੀ you category 'ਚ ਰੱਖਿਆ ਹੈ। ਇਹਦਾ ਮਤਲਬ ਹੈ ਕਿ ਜੇ ਕੁਝ ਨਾ ਕੀਤਾ ਗਿਆ ਤਾਂ ਨੇੜੇ ਦੇ ਭਵਿੱਖ 'ਚ ਇਹ ਜੰਗਲਾਂ 'ਚੋਂ, ਮਤਲਬ ਕੁਦਰਤੀ ਮਾਹੌਲ 'ਚੋਂ ਖਤਮ ਹੋ ਸਕਦੇ ਨੇ।
ਖਤਰਾ ਬਹੁਤ ਜ਼ਿਆਦਾ ਹੈ।
ਤੇ ਭਾਰਤ ਵਿੱਚ?
ਭਾਰਤ ਵਿੱਚ ਇਹਨਾਂ ਨੂੰ ਸਭ ਤੋਂ ਉੱਚੀ ਕਾਨੂੰਨੀ ਸੁਰੱਖਿਆ ਮਿਲੀ ਹੋਈ ਹੈ। ਜਿਹੜਾ ਆਪਣਾ wild ਲਾਈਫ ਪ੍ਰੋਟੈਕਸ਼ਨ ਐਕਟ ਉੱਨੀ ਸੌ ਬਹੱਤਰ ਹੈ ਨਾ, ਉਹਦੇ ਸ਼ੈਡਿਊਲ ਇੱਕ ਵਿੱਚ ਨੇ।
ਸ਼ੈਡਿਊਲ ਇੱਕ, ਮਤਲਬ ਜਿਵੇਂ ਟਾਈਗਰ ਜਾਂ ਹਾਥੀ?
ਬਿਲਕੁਲ, ਉਹੀ ਲੈਵਲ ਦੀ ਸੁਰੱਖਿਆ। ਇਸ ਸ਼ੈਡਿਊਲ ਵਾਲੇ ਜਾਨਵਰਾਂ ਨੂੰ ਮਾਰਨਾ, ਫੜਨਾ, ਕੋਈ ਵੀ ਨੁਕਸਾਨ ਪਹੁੰਚਾਉਣਾ ਬਹੁਤ ਗੰਭੀਰ ਜੁਰਮ ਹੈ। ਸਜ਼ਾ ਬਹੁਤ ਸਖਤ ਹੈ। ਚਲੋ ਸ਼ੁਕਰ ਹੈ ਕਿ ਕਾਨੂੰਨੀ ਸੁਰੱਖਿਆ ਤਾਂ ਪੂਰੀ ਹੈ। ਤਾਂ ਭਾਰਤ ਨੇ ਦੋ ਹਜ਼ਾਰ ਬਾਈ 'ਚ ਰਿਜ਼ਰਵ ਬਣਾਇਆ, ਹੁਣ ਦੋ ਹਜ਼ਾਰ ਪੱਚੀ 'ਚ I U C N ਨੇ ਮਾਨਤਾ ਦਿੱਤੀ। ਇਹਦਾ ਕੀ ਫਾਇਦਾ? ਮਤਲਬ ਇਹ ਸਿਰਫ ਇੱਕ ਕਾਗਜ਼ੀ ਕਾਰਵਾਈ ਹੈ ਜਾਂ ਇਹਦੇ ਕੋਈ ਅਸਲੀ ਫਾਇਦੇ ਵੀ ਨੇ?
ਨਹੀਂ ਨਹੀਂ, ਇਹ ਸਿਰਫ ਕਾਗਜ਼ੀ ਗੱਲ ਨਹੀਂ ਹੈ। ਇਹਦੇ ਕਾਫੀ ਅਹਿਮ ਤੇ ਅਸਲੀ ਫਾਇਦੇ ਨੇ। ਸਭ ਤੋਂ ਪਹਿਲਾਂ ਤਾਂ ਇਹ ਦੁਨੀਆ ਭਰ 'ਚ ਇੱਕ ਵੱਡੀ ਮਾਨਤਾ ਹੈ, ਇੱਕ ਵੈਲੀਡੇਸ਼ਨ ਹੈ। ਇਹ ਪੱਕਾ ਕਰਦਾ ਕਿ ਭਾਰਤ, ਖਾਸ ਕਰਕੇ tamil nadu ਸਰਕਾਰ, ਜੋ ਕੋਸ਼ਿਸ਼ਾਂ ਕਰ ਰਹੀ ਹੈ ਇਸ ਰਿਜ਼ਰਵ ਲਈ, ਉਹ ਵਿਸ਼ਵ ਪੱਧਰ ਦੀਆਂ ਨੇ।
ਹੂੰ ਮਤਲਬ ਇੰਟਰਨੈਸ਼ਨਲ ਸਟੈਂਡਰਡ ਤੇ ਪੂਰਾ ਉਤਰਦਾ।
ਹਾਂਜੀ, ਇਹ ਦੁਨੀਆ ਨੂੰ ਦੱਸਦਾ ਕਿ ਭਾਰਤ ਸਮੁੰਦਰੀ ਜੀਵਾਂ ਨੂੰ ਬਚਾਉਣ ਲਈ ਸੀਰੀਅਸ ਹੈ। ਦੂਜਾ, ਇਹਦੇ ਨਾਲ ਪਾਕ ਖਾੜੀ ਦਾ ਇਹ ਇਲਾਕਾ ਦੁਨੀਆ ਦੇ ਨਕਸ਼ੇ ਤੇ ਆ ਗਿਆ।
ਅੰਤਰਰਾਸ਼ਟਰੀ ਸਾਇੰਟਿਸਟ, ਰਿਸਰਚਰਸ, ਸੰਭਾਲ ਵਾਲੀਆਂ ਸੰਸਥਾਵਾਂ, ਉਹਨਾਂ ਦਾ ਧਿਆਨ ਇੱਧਰ ਆਂਦਾ।
ਅੱਛਾ।
ਇਹਦੇ ਨਾਲ ਫਿਊਚਰ 'ਚ ਸਾਇੰਟਿਫਿਕ ਕੋਲੈਬੋਰੇਸ਼ਨ, ਮਤਲਬ ਮਿਲ ਕੇ ਕੰਮ ਕਰਨ ਦੇ ਮੌਕੇ ਵੱਧਦੇ ਨੇ। ਹੋ ਸਕਦਾ ਨਵੀਆਂ ਤਕਨੀਕਾਂ, ਨਵੇਂ ਤਰੀਕੇ ਸਾਂਝੇ ਕੀਤੇ ਜਾਣ।
ਤੇ ਕੀ ਇਹਦੇ ਨਾਲ ਕੋਈ ਮਦਦ, ਮੇਰਾ ਮਤਲਬ ਪੈਸੇ ਵਗੈਰਾ, ਫੰਡਿੰਗ ਵਗੈਰਾ ਮਿਲਣ 'ਚ ਵੀ ਆਸਾਨੀ ਹੁੰਦੀ ਹੈ?
ਹਾਂ, ਬਿਲਕੁਲ। ਅਕਸਰ ਇਹ ਹੁੰਦਾ ਹੈ ਕਿ ਜਦੋਂ ਕਿਸੇ ਜਗ੍ਹਾ ਨੂੰ ਇੰਟਰਨੈਸ਼ਨਲ ਮਾਨਤਾ ਮਿਲਦੀ ਹੈ ਤਾਂ ਫੰਡਿੰਗ ਦੇ ਨਵੇਂ ਰਸਤੇ ਖੁੱਲ੍ਹਦੇ ਨੇ। ਕਈ ਅੰਤਰਰਾਸ਼ਟਰੀ ਸੰਸਥਾਵਾਂ, ਫਾਊਂਡੇਸ਼ਨਾਂ, ਉਹ ਐਸੀਆਂ ਮਾਨਤਾ ਪ੍ਰਾਪਤ ਥਾਵਾਂ ਤੇ ਪੈਸਾ ਲਾਉਣ ਲਈ ਜ਼ਿਆਦਾ ਤਿਆਰ ਹੁੰਦੀਆਂ ਨੇ।
ਠੀਕ ਹੈ।
ਤੇ ਉਹ ਪੈਸਾ ਫਿਰ ਰਿਜ਼ਰਵ ਦੇ ਵਧੀਆ ਪ੍ਰਬੰਧਨ ਲਈ, ਨਿਗਰਾਨੀ ਵਧਾਉਣ ਲਈ, ਉੱਥੋਂ ਦੇ ਲੋਕਾਂ ਨੂੰ ਜਾਗਰੂਕ ਕਰਨ ਲਈ, ਰਿਸਰਚ ਲਈ ਕੰਮ ਆ ਸਕਦਾ।
ਇਹ ਤਾਂ ਬਹੁਤ ਵਧੀਆ ਗੱਲ ਹੋ ਗਈ। ਤੇ ਤੁਸੀਂ ਪਹਿਲਾਂ ਕਿਹਾ ਸੀ ਕਿ ਇੱਕ ਮਾਡਲ ਵਾਂਗ ਵੀ ਕੰਮ ਕਰ ਸਕਦਾ, ਉਹ ਕਿਵੇਂ?
ਹਾਂ, ਇਹ ਵੀ ਬਹੁਤ ਜ਼ਰੂਰੀ ਗੱਲ ਹੈ। ਦੇਖੋ, ਇਹ ਰਿਜ਼ਰਵ ਸਫਲਤਾ ਨਾਲ ਬਣ ਗਿਆ, ਹੁਣ ਇਹਨੂੰ ਮਾਨਤਾ ਵੀ ਮਿਲ ਗਈ। ਇਹ ਭਾਰਤ ਦੇ ਬਾਕੀ ਸਮੁੰਦਰੀ ਕੰਢੇ ਵਾਲੇ ਰਾਜਾਂ ਲਈ ਇੱਕ ਮਿਸਾਲ ਬਣ ਸਕਦਾ ਹੈ, ਇੱਕ ਨਮੂਨਾ, ਇੱਕ ਬਲੂਪ੍ਰਿੰਟ ਐ ਕਹਿ ਲਓ।
ਹਾਂਜੀ।
ਜਿੱਥੇ ਵੀ ਸਮੁੰਦਰੀ ਜੀਵ ਖਤਰੇ 'ਚ ਨੇ, ਉੱਥੇ ਇਸ ਤਜਰਬੇ ਤੋਂ ਸਿੱਖ ਕੇ ਐਸੇ ਹੋਚਿਆ ਜਾ ਸਕਦਾ। ਇਹ ਦਿਖਾਉਂਦਾ ਹੈ ਕਿ ਜੇ ਪਲੈਨਿੰਗ ਸਹੀ ਹੋਵੇ, ਇਰਾਦਾ ਪੱਕਾ ਹੋਵੇ, ਤਾਂ ਐਸੇ ਕੰਮ ਸਫਲ ਹੁੰਦੇ ਨੇ ਤੇ ਦੁਨੀਆ ਭਰ 'ਚ ਸਲਾਹੇ ਵੀ ਜਾਂਦੇ ਨੇ। ਤੇ ਆਖਿਰ 'ਚ ਇਹ ਕਦਮ ਭਾਰਤ ਦੀਆਂ